ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਲੀ ਥਾਰ ਵਾਲੀ ਬੀਬੀ Amandeep kaur, ਜਿਸ ਨੂੰ ਇੰਸਟਾ ਦੀ ਕੁਈਨ ਵੀ ਕਿਹਾ ਜਾਣ ਲੱਗ ਪਿਆ ਹੈ, ਵੱਡੇ ਵੱਡੇ ਖੁਲਾਸੇ ਹੋ ਰਹੇ ਨੇ ਪੰਜਾਬ ਪੁਲਿਸ ਵੱਲੋਂ। ਕਸੂਤੀ ਫਸ ਗਈ ਹੈ, ਜੇਲ੍ਹ ਦੇ ਵਿੱਚੋਂ ਆਉਣਾ ਮੁਸ਼ਕਲ ਹੋਵੇਗਾ ਬੀਬੀ Amandeep kaur ਲਈ, ਕਿਉਂਕਿ ਉਸ ਦੇ ਸਾਥੀ ਦੀ ਪ੍ਰਾਪਰਟੀ ਹੈ। ਉਹ ਪ੍ਰਾਪਰਟੀ ਸਿਰਸਾ, ਹਰਿਆਣੇ ਅਤੇ ਪੰਜਾਬ ਦੇ ਕਈ ਹੋਰ ਥਾਵਾਂ ਦੇ ਮਿਲਣ ਦੇ ਆਸਾਰ ਨੇ। ਸ਼ੰਕਾ ਜਤਾਈ ਜਾ ਰਹੀ ਹੈ ਕਿ Amandeep kaur ਇੰਸਟਾ ਦੀ ਕੁਈਨ ਦੀ ਜਾਇਦਾਦ ਹੋਰ ਵੀ ਸਾਹਮਣੇ ਆਵੇਗੀ। ਕਿਹੜੇ ਲੋਕ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਉਸ ਦੇ ਸਾਥੀ ਬਾਰੇ। ਸਾਥੀ ਬਲਵਿੰਦਰ ਸਿੰਘ ਨਸ਼ਾ ਤਸਕਰੀ। ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ Amandeep kaur, ਜਿਸ ਨੂੰ ਹਾਲ ਵਿੱਚ ਹੀ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਉਸ ਦੇ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਦੀ ਜ਼ਿੰਦਗੀ ਬਾਰੇ ਹੈਰਾਨ ਕਰਨ ਵਾਲੇ ਖੁਲਾਸੇ ਹੋ ਰਹੇ ਨੇ। ਬਲਵਿੰਦਰ ਸਿੰਘ, ਜੋ ਪਹਿਲਾਂ ਖੇਤੀਬਾੜੀ ਅਤੇ ਪਸ਼ੂ ਪਾਲਣ ਦਾ ਕੰਮ ਕਰਦਾ ਸੀ, ਹੁਣ ਨਸ਼ਾ ਤਸਕਰੀ ਅਤੇ ਅਪਰਾਧਿਕ ਗਤੀਵਿਧੀਆਂ ਦਾ ਹਿੱਸਾ ਬਣ ਚੁੱਕਾ ਹੈ। ਬਲਵਿੰਦਰ ਸ਼ੁਰੂ ਵਿੱਚ ਪਰਿਵਾਰ ਨਾਲ ਮਿਲ ਕੇ ਖੇਤਾਂ ਵਿੱਚ ਕੰਮ ਕਰਦਾ ਸੀ, ਪਰ ਜਦੋਂ ਉਸ ਨੇ ਨਸ਼ਿਆਂ ਦੀ ਦੁਨੀਆ ਵਿੱਚ ਕਦਮ ਰੱਖਿਆ, Amandeep kaur ਦੇ ਨਾਲ ਸੰਪਰਕ ਵਿੱਚ ਆਇਆ, ਤਾਂ ਉਸ ਦੇ ਰਵੱਈਏ ਵਿੱਚ ਵੱਡਾ ਬਦਲਾਅ ਆਇਆ। ਉਹਨਾਂ ਦੀਆਂ ਹਰਕਤਾਂ ਤੇ ਚਲਦਿਆਂ ਮਾਪਿਆਂ ਨੇ ਪਹਿਲਾਂ ਸਮਰਥਨ ਕੀਤਾ, ਪਰ ਬਾਅਦ ਵਿੱਚ ਉਸ ਨੂੰ ਘਰੋਂ ਕੱਢ ਦਿੱਤਾ। ਪਰਿਵਾਰ ਨੇ ਉਸ ਦੇ ਘਰ ਆਉਣ ਤੇ ਵੀ ਪਾਬੰਦੀ ਲਗਾ ਦਿੱਤੀ, ਪਰ ਉਹ ਮੰਨਣ ਵਾਲਾ ਨਹੀਂ ਸੀ। ਪੁਲਿਸ ਦੀ ਨਜ਼ਰ 'ਚ ਆਇਆ ਹੈ ਕਿ ਪਰਿਵਾਰ ਅਤੇ ਨਾਨਕਪੁਰ ਅਬੋਲੀ ਪਿੰਡ, ਯਾਨੀ ਕਿ ਹਰ ਹਲਕੇ ਦੇ ਵਿੱਚ ਜਿੱਥੇ ਕਿ ਉਹਦੇ ਮਾਮੇ, ਮਾਸੀ, ਭੂਆ, ਫੁੱਫੜ, ਉਹਦਾ ਨਾਨਕਾ ਪਰਿਵਾਰ ਜਾਂ ਉਸ ਦੇ ਸਾਕ ਸੰਬੰਧੀ ਰਹਿੰਦੇ ਨੇ, ਉੱਥੇ ਉਹਨਾਂ ਪੰਜਾਬ ਪੁਲਿਸ ਵੱਲੋਂ ਨਿਗਾਹ ਰੱਖੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਬੁਲਟ ਵੀ ਫੜਿਆ ਗਿਆ, ਦੂਸਰੇ ਪਾਸੇ ਉਹ ਬੁਲਟ ਦੇ ਵਿੱਚੋਂ ਗੋਲੀਆਂ ਵੀ ਫੜੀਆਂ ਗਈਆਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਆਈਪੀਐਸ ਅਫਸਰ ਵੀ ਇਨਵੋਲਵ ਨੇ, ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੇ ਕੁਝ ਵਿਧਾਇਕ ਵੀ ਮੌਜੂਦ ਨੇ, ਕਿਉਂਕਿ ਜੇਕਰ ਹੁਣ ਤੋਂ ਲੈ ਕੇ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨੇ ਲਗਭਗ 2 ਤੋਂ 3 ਕਰੋੜ ਰੁਪਏ ਦੀ ਜਾਇਦਾਦ ਬਣਾਈ ਹੈ, ਜਿਸ ਦੇ ਨਾਮ ਉੱਤੇ ਪ੍ਰਾਪਰਟੀ ਡਾਈਵਰਟ ਕੀਤੀ ਹੋਈ ਹੈ, ਨਾਮ ਕੀਤੀ ਹੋਈ ਹੈ, ਟਰਾਂਸਫਰ ਕੀਤੀ ਹੋਈ ਹੈ। ਪੰਜਾਬ ਸਰਕਾਰ ਉਸ ਉੱਤੇ ਸ਼ਿਕੰਜਾ ਕਿਉਂ ਨਹੀਂ ਕੱਸ ਰਹੀ? ਉਸ ਦੇ ਕੋਲੋਂ ਟੈਕਸ ਵਸੂਲੀ ਕਰੇ, ਉਸ ਉੱਤੇ ਸ਼ਿਕੰਜਾ ਕਸੇ, ਉਹ ਜ਼ਬਤ ਕਰੇ ਪ੍ਰਾਪਰਟੀ। ਹਾਲਾਂਕਿ ਡੀਜੀਪੀ ਗੌਰਵ ਯਾਦਵ ਕਹਿੰਦੇ ਨੇ ਕਿ ਐਨਡੀਪੀਐਸ ਦੇ ਜਿਹੜੇ ਪਰਚੇ ਨੇ, ਉਹਨਾਂ ਦੇ ਵਿੱਚ ਅਸੀਂ ਕਿਸੇ ਦੇ ਘਰ ਉੱਤੇ ਬੁਲਡੋਜ਼ਰ ਨਹੀਂ ਚਲਾ ਸਕਦੇ, ਜਿਹੜੀ ਖਬਰ ਚੱਲੀ ਸੀ ਲੋਕਨਾਥ ਤੋਂ। ਹਾਲਾਂਕਿ ਜੇ ਗੱਲ ਕਰੀਏ ਫਿਰ ਉਹ ਕਿਹਨਾਂ ਘਰਾਂ ਉੱਤੇ ਚੱਲੇ ਨੇ ਜਿਹੜੇ ਬੁਲਡੋਜ਼ਰ, ਪੀਲੇ ਪੰਜੇ, ਕਿਹਨਾਂ ਦੇ ਘਰ ਢਹਿ ਢੇਰੀ ਹੋਏ ਨੇ? ਯਾਨੀ ਕਿ ਜਿਹੜੇ ਮੇਨ ਮਗਰਮੱਛ ਨੇ, ਜਿਨ੍ਹਾਂ ਨੇ ਮੋਟਾ ਪੈਸਾ ਕਮਾਇਆ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਉਹਨਾਂ ਦੇ ਘਰਾਂ ਉੱਤੇ ਬੁਲਡੋਜ਼ਰ ਕਿਉਂ ਨਹੀਂ?
ਜਿਸ ਤਰ੍ਹਾਂ ਹੁਣ ਬੀਬੀ Amandeep kaur ਹੈ, ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤੀ ਗਈ ਹੈ, ਨਾਰਕੋਟਿਕਸ ਦੇ ਅੰਦਰ ਜਾਣ ਜਿਹੜੀ ਹੈ ਉਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੇਕਰ ਪੰਜਾਬ ਸਰਕਾਰ ਇਸ ਤਰ੍ਹਾਂ ਕਰ ਦਿੰਦੀ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵਾਰ-ਵਾਰ ਕਹਿ ਰਹੇ ਨੇ ਉਹ ਬਲੈਕ ਸ਼ੀਪਸ ਦੇ ਹਵਾਲੇ ਦਿਓ, ਕਿੰਨਾ ਬਲੈਕ ਸ਼ੀਪਾਂ ਦੀ ਸਾਜ਼ਿਸ਼ ਹੇਠ ਇਸ ਵੱਡੇ ਇੱਕ ਵੱਡੇ ਵੱਡੇ ਕਾਂਡ ਕੀਤੇ ਗਏ, ਨਸ਼ਾ ਤਸਕਰੀ ਕੀਤੀ ਗਈ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਦੀ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਕਰਵਾਉਣੀ ਚਾਹੀਦੀ ਹੈ। ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ, ਬਲਵਿੰਦਰ ਉਰਫ ਸੋਨੂ ਜਿਹੜਾ ਉਸ ਦਾ ਐਜ਼ ਏ ਘਰਵਾਲਾ ਤੌਰ ਤੇ ਕੰਮ ਕਰ ਰਿਹਾ ਸੀ, ਉਸ ਦੇ ਵੀ ਜਾਇਦਾਦ ਦੇ ਹਵਾਲੇ ਹੋ ਰਹੇ ਨੇ। ਹਰਿਆਣਾ ਅਤੇ ਹੋਰ ਰਿਸ਼ਤੇਦਾਰਾਂ ਤੇ ਉਹਨਾਂ ਨੇ ਜਾਇਦਾਦ ਬਣਾਈ ਹੋਈ ਹੈ। ਧੰਨਵਾਦ।